ਲੁਧਿਆਣਾ ਦੇ ਹਲਕਾ ਪੱਛਮੀ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾਉਣ ਦੇ ਮਕਸਦ ਦੇ ਨਾਲ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ, ਲੁਧਿਆਣਾ ਨਗਰ ਨਿਗਮ ਪ੍ਰਸ਼ਾਸਨ ਨੇ ਮਿਲ ਕੇ ਸਿੱਧਵਾਂ ਨਹਿਰ ਦੇ ਆਲੇ ਦੁਆਲੇ ਬੂਟੇ ਲਗਵਾਏ। ਇਸ ਦੌਰਾਨ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਐਨ ਕੈਬ ਕੋਟੇ ਦੇ ਵਿੱਚੋਂ ਛਿਆਨਵੇਂ ਲੱਖ ਦੀ ਲਾਗਤ ਦੇ ਨਾਲ ਇਸ ਇਲਾਕੇ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾਇਆ ਜਾਵੇਗਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਨੇ ਕਿਹਾ ਕਿ ਤਮਾਮ ਅਧਿਕਾਰੀਆਂ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਮਿਲ ਕੇ ਹਲਕਾ ਪੱਛਮੀ ਨੂੰ ਸਾਫ਼ ਸੁਥਰਾ ਬਣਾਇਆ ਜਾਵੇਗਾ। ਛਿਆਨਵੇਂ ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਇਲਾਕੇ ਨੂੰ ਇੱਕ ਸੋਹਣੀ ਦਿੱਖ ਦਿੱਤੀ ਜਾਵੇਗੀ। ਉੱਥੇ ਹੀ ਨਗਰ ਨਿਗਮ ਕਮਿਸ਼ਨਰ ਨੇ ਵੀ ਕਿਹਾ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਯਤਨ ਜਾਰੀ ਰੱਖੇ ਜਾਣਗੇ। ਉਹਨਾਂ ਨੇ ਕਿਹਾ ਕਿ ਸਿੱਧਵਾਂ ਨਹਿਰ ਦੇ ਆਲੇ ਦੁਆਲੇ ਸਾਫ਼ ਸੁਥਰਾ ਅਤੇ ਇਸ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਬੂਟੇ ਲਗਾਏ ਗਏ।
ਔਰ ਸਾਡੇ ਐਸਈ ਸਾਹਿਬ, ਐਕਸੀਅਨ ਸਾਹਿਬ ਔਰ ਸਾਰੇ ਹੀ ਆਫੀਸਰ ਹਾਰਟੀਕਲਚਰ ਦੇ ਔਰ ਸਾਡੇ ਸਾਰੇ ਹੀ ਮੇਰੇ ਅ, ਨਾਲ ਆਏ ਤਨਵੀਰ ਜੀ ਔਰ ਸੁਖਿੰਦਰ ਜੀ ਔਰ ਸਾਰੇ ਮਿੱਤਰੋ, ਅੱਜ ਅਸੀਂ ਇਹ ਜੋ ਆਪਣੇ ਲੁਧਿਆਣਾ ਵੈਸਟ ਨੂੰ ਦੀ ਬੈਸਟ ਬਣਾਉਣਾ, ਉਹਦੇ ਤਹਿਤ ਇੱਕ ਛਿਆਨਵੇਂ ਲੱਖ ਰੁਪਏ ਦੀ ਲਾਗਤ ਦੇ ਨਾਲ ਐਨ ਕੈਬ ਦੇ ਵਿੱਚੋਂ ਅਸੀਂ ਇਹ ਸਾਰੇ ਅੱਜ ਇਹ ਬੂਟ ਪੌਦੇ ਲਗਾ ਰਹੇ ਹਾਂ, ਜਿਹੜੇ ਕਿ ਸਾਡੀ ਸਿੱਧਵਾਂ ਕਨਾਲ, ਮੇਰੀ ਜਿਹੜੀ ਸਾਡੀ ਹਲਕਾ ਵੈਸਟ ਆ, ਦੋਨੋਂ ਤਰਫ ਦਸ ਕਿਲੋਮੀਟਰ ਇੱਧਰ, ਦਸ ਕਿਲੋਮੀਟਰ ਉੱਧਰ, ਤਕਰੀਬਨ ਦਸ ਹਜ਼ਾਰ ਦੇ ਕਰੀਬ ਪੇੜ ਨੇ, ਜਿਹ 'ਚ ਅਸੀਂ ਇਹ ਚੰਪਾ, ਜਿਹਨੂੰ ਕਿ ਪਲਮੇਰੀਆ ਵੀ ਕਿਹਾ ਜਾਂਦਾ, ਔਰ ਬੁਗਨਵਿਲਾ ਜੋ ਸਾਡੀ ਫੈਂਸਿੰਗ ਲੱਗੀ ਆ, ਉਹ 'ਤੇ ਕਲਰਫੁਲ ਅਸੀਂ ਅ, ਆਪਣੇ ਦ- ਉਹਦੇ ਨਹਿਰ ਦੇ ਨਾਲ ਨਾਲ ਅਸੀਂ ਬਿਊਟੀਫੁਲ ਆਪਣੇ ਸ਼ਹਿਰੀਆਂ ਨੂੰ ਇਹ ਇੱਕ ਅੱਛਾ ਇਨਵਾਇਰਨਮੈਂਟ ਦੇਣ ਵਾਸਤੇ ਇਹ ਜੋ ਮੁਹਿੰਮ ਵਿੱਢੀ ਆ। ਤੇ ਮੈਂ ਧੰਨਵਾਦ ਕਰਦਾ ਆਪ- ਆਪਣੀ ਸਮ- ਆਪਣੀ Aam Aadmi Party ਦੀ ਭਗਵੰਤ ਮਾਨ ਜੀ ਦੀ ਸਰਕਾਰ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਅੱਜ ਇਹ ਪੌਦ- ਅ, ਪੌਦੇ ਲਗਾਉਣ ਦੀ ਮੁਹਿੰਮ ਵਿੱਢੀ ਆ। ਇਸ ਇਹ ਸਾਰੇ ਮੇਰੇ ਹਲਕਾ ਵੈਸਟ ਦੇ ਜਿੰਨੇ ਸਾਡੇ ਸੈਂਟਰ ਵਰਜ ਨੇ, ਅਸੀਂ ਉੱਥੇ ਵੀ ਲਗਾਉਣ ਜਾ ਰਹੇ ਹੈਗੇ ਆ ਔਰ ਉਹਦੇ ਨਾਲ ਨਾਲ ਨਹਿਰ ਸਾਰੀ ਨੂੰ ਕਵਰ ਕਰ ਰਹੇ ਹੈਗੇ ਆ। ਮੈਕਸੀਮਮ ਸਾਡੇ ਜਿਹੜੇ ਪਲਾਂਟਸ ਨੇ, ਇਹ ਖੁਸ਼ਬੂਦਾਰ ਵੀ ਹੋਣਗੇ, ਫ- ਫੁੱਲ ਵੀ ਇਹਨਾਂ 'ਚ ਲੱਗਣਗੇ ਔਰ ਮਹਿਕਦੇ ਵੀ ਰਹਿਣਗੇ ਔਰ ਇਨਵਾਇਰਨਮੈਂਟ ਇੱਕ ਅੱਛਾ, ਇੱਕ ਨੇਚਰ ਆ, ਜਿਹੜੀ ਕੁਦਰਤ ਆ, ਜੋ ਕਿ ਸਾਡਾ ਅ, ਵਿਰਸਾ ਸਾਨੂੰ ਕੁਦਰਤ ਨੇ ਸਾਨੂੰ ਦਿੱਤਾ ਹੋਇਆ, ਇਹਨੂੰ ਜਿੰਦਿਆਂ ਰੱਖਣ ਵਾਸਤੇ ਇਹ ਅਸੀਂ ਮੁਹਿੰਮ ਵਿੱਢੀ ਹੈ। ਤੇ ਮੈਂ ਦੁਬਾਰਾ ਤੋਂ ਸਾਰੇ ਨਗਰ ਨਿਗਮ ਦੇ ਸਾਡੇ ਕਮਿਸ਼ਨਰ ਸਾਹਿਬਾਂ ਸ਼ਾਇਨਾ ਅਗਰਵਾਲ ਜੀ ਦੇ ਸਾਰੇ ਸਮੂਹ ਆਫੀਸਰ ਸਾਹਿਬ ਦਾ ਧੰਨਵਾਦ ਕਰਦਾ ਇਹਦੇ ਵਿੱਚ।
ਸਰ, ਹਾਈਵੇ ਰੋਡ ਦੇ ਉੱਤੇ ਵੀ ਕਵਰ ਕਰ ਰਹੇ ਹੋ?
ਹਾਂ, ਹਾਈਵੇ ਦੇ ਉੱਤੇ ਵੀ ਕਰ ਰਹੇ ਆ, ਇਹਦਾ ਅਲੱਗ ਤੋਂ ਸਾਡਾ ਐਸਟੀਮੇਟ ਬਣਿਆ ਹੋਇਆ ਹੈਗਾ ਤੇ ਨਹਿਰ ਦੇ ਉੱਤੇ ਦਾ ਅਲੱਗ ਤੋਂ ਬਣਿਆ ਹੋਇਆ ਹੈਗਾ ਔਰ ਜਿਹੜੇ ਆਰਤੀ ਚੌਂਕ ਆ, ਉਹਨੂੰ ਵੀ ਅਸੀਂ ਬਿਊਟੀਫਾਈ ਕਰ ਰਹੇ ਹੈਗੇ ਆ ਔਰ ਜਿੰਨੇ ਮੇਰੇ ਚੌਂਕ ਨੇ ਜਾਂ ਸੜਕਾਂ ਨੇ, ਵੱਡੇ ਸੈਂਟਰ ਵਰਜ ਬਣੇ ਨੇ, ਉਹਨਾਂ ਦੇ ਵਿੱਚ ਵੀ ਅਸੀਂ ਬਹੁਤ ਵਧੀਆ ਤਰੀਕੇ ਦੇ ਇਹ ਬਿਊਟੀਫਾਈ ਪੂਰੇ ਹਲਕਾ ਵੈਸਟ ਜਿੰਨੇ ਵੀ ਨੇ, ਹਰ ਗਲੀ ਮੁਹੱਲੇ ਜਿੱਥੇ ਜਿੱਥੇ ਵੀ ਸੈਂਟਰ ਵਰਜ ਹੈਗੇ ਨੇ, ਉਹਨਾਂ ਸਫਾਈ ਕਰਾ ਕੇ ਇੱਕ ਬਹੁਤ ਖੂਬਸੂਰਤ ਅਸੀਂ ਪਲਾਂਟੇਸ਼ਨ ਕਰਕੇ ਇਲਾਕਾ ਨਿਵਾਸੀਆਂ ਨੂੰ ਚੰਡੀਗੜ੍ਹ ਵਰਗਾ ਸ਼ਹਿਰ ਬਣਾ ਕੇ ਦੇਣ ਦਾ ਸਾਡਾ ਇੱਕ ਸੁਪਨਾ ਹੈ। ਨਗਰ ਨਿਗਮ।
ਬਹੁਤ ਚੰਗਾ ਰਹਿੰਦਾ ਹੈ। ਅਸੀਂ ਪੂਰੇ ਲੁਧਿਆਣਾ ਸ਼ਹਿਰ 'ਚ ਮੁਹਿੰਮ ਚਲਾਈ ਹੈ ਤੇ ਸਾਡਾ ਟੀਚਾ ਹੈ ਵੱਧ ਤੋਂ ਵੱਧ ਪਲਾਂਟੇਸ਼ਨ ਕਰਨਾ। ਇਹਦੇ ਤਹਿਤ ਅਸੀਂ ਨਹਿਰ ਦੇ ਆਲੇ ਦੁਆਲੇ, ਬੁੱਢੇ ਦਰਿਆ ਦੇ ਆਲੇ ਦੁਆਲੇ, ਮੇਨ ਫਿਰੋਜ਼ਪੁਰ ਰੋਡ ਦੇ ਆਲੇ ਦੁਆਲੇ, ਹੋਰ ਮੇਨ ਸੜਕਾਂ ਤੇ ਜਾਂ ਜਿੱਥੇ ਵੀ ਜਗ੍ਹਾ ਹੈ, ਸੈਂਟਰਲ ਵਰਜਸ ਤੇ, ਸਾਈਡਾਂ ਤੇ, ਗ੍ਰੀਨ ਬੈਲਟਸ ਤੇ ਵੱਧ ਤੋਂ ਵੱਧ ਬੂਟੇ ਲਗਾਵਾਂਗੇ। ਤੇ ਜਿੱਦਾਂ ਤੁਸੀਂ ਦੇਖ ਰਹੇ ਹੋ, ਅਸੀਂ ਵੱਡੇ ਬੂਟੇ ਲਗਾ ਰਹੇ ਹਾਂ ਛੇ ਛੇ ਫੁੱਟ ਦੇ ਹਾਈਟ ਦੇ, ਤਾਂ ਜੋ ਇਹ ਚੱਲਣਗੇ। ਇਹ ਕੇਵਲ ਉਹ ਖਾਨਾ ਪੂਰਤੀ ਨਹੀਂ ਹੋਏਗੀ ਜੀ ਨਾਮ ਲਈ ਕਿ ਜੀ ਇੰਨੇ ਬੂਟੇ ਲਗਾਤੇ, ਬਟ we will ensure ਕਿ ਜਿੰਨੇ ਵੀ ਬੂਟੇ ਕਾਰਪੋਰੇਸ਼ਨ ਲਗਾ ਰਹੀ ਹੈ, ਇਹ ਚੰਗੇ ਵੱਡੀ ਹਾਈਟ ਦੇ ਲਗਾਏ ਜਾਣਗੇ। ਇਹਨਾਂ ਦੀ ਪ੍ਰੋਪਰ ਜੀਓ ਟੈਗਿੰਗ ਕੀਤੀ ਜਾਏਗੀ ਤਾਂ ਕਿ ਅਸੀਂ ਦੇਖ ਸਕਦੇ ਹਾਂ ਕਿੱਥੇ ਲਗਾਏ ਹੈ, ਤੇ ਵੱਡੇ ਬੂਟੇ ਲਗਾਏ ਜਾਣਗੇ ਤਾਂ ਜੋ ਅਸੀਂ ਸ਼ਹਿਰ ਦੇ ਲੋਕਾਂ ਨੂੰ ਹੋਰ ਬਿਹਤਰ ਐਨਵਾਇਰਮੈਂਟ ਦੇ ਸਕੀਏ। ਤੇ ਨਾਲ ਮੇਰੀ ਲੋਕਾਂ ਨੂੰ ਅਪੀਲ ਵੀ ਹੈ ਕਿ ਅਸੀਂ ਸਾਰੇ ਵੀ ਇਹਦੇ 'ਚ ਸਾਡਾ ਸਹਿਯੋਗ ਦੇਣ। ਬੂਟਿਆਂ ਨਾਲ ਓਵਰਆਲ ਸਾਡੇ ਸ਼ਹਿਰ ਦਾ ਵਾਤਾਵਰਣ ਬਿਹਤਰ ਹੁੰਦਾ ਹੈ, ਇੰਪਰੂਵ ਹੁੰਦਾ ਹੈ। ਅਸੀਂ ਆਪਣੇ ਆਪਣੇ ਘਰਾਂ ਦੇ ਆਲੇ ਦੁਆਲੇ, ਘਰਾਂ ਦੇ ਵਿੱਚ ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ, ਇਨੀਸ਼ੀਏਟਿਵ ਲੈ ਕੇ ਇੱਕ ਇੱਕ ਦੋ ਦੋ ਬੂਟੇ ਲਗਾਈਏ, ਉਹਨਾਂ ਦਾ ਧਿਆਨ ਰੱਖੀਏ, ਉਹਨਾਂ ਨੂੰ ਵੱਡਾ ਕਰੀਏ ਤਾਂ ਜੋ ਸਾਡਾ ਸ਼ਹਿਰ ਹੋਰ ਚੰਗਾ ਹੋ ਸਕੇ।
ਤੇ ਮੈਡਮ, ਅੱਜ ਇੱਕ ਅਸਤੀਫਾ ਦਿੱਤਾ ਗਿਆ ਹੈ ਐਮਟੀਪੀ ਵੱਲੋਂ, ਕੀ ਉਹ ਪਤਾ ਲੱਗਿਆ ਵੀ ਕਿਉਂ ਦਿੱਤਾ ਅਸਤੀਫਾ ਉਹਨਾਂ ਨੇ?
See, I haven't received anything yet. I will check. ਜੋ ਵੀ ਹੋਏਗਾ, ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਕਿਉਂ ਦੁਖੀ ਹੋ ਕੇ ਦਿੱਤਾ ਉਹਨੇ ਕਾਰਪੋਰੇਸ਼ਨ ਤੋਂ ਅਸਤੀਫਾ ਜਿਹੜਾ?
ਉਹ ਤਾਂ ਉਹਨਾਂ ਨੂੰ ਹੀ ਪਤਾ ਹੋਏਗਾ ਜੀ, ਜੋ ਵੀ ਹੈ। I haven't received anything yet.
ਮੈਂ ਐਕਚੁਅਲੀ ਸ਼ਾਇਦ ਛੁੱਟੀ ਮਨਜ਼ੂਰ ਨਹੀਂ ਹੋਈ, ਲੇਕਿਨ ਛੁੱਟੀ ਚਲੇ ਗਏ ਨੇ, ਉਸ 'ਤੇ ਕੋਈ action?
We will check. I haven't to check. I have to check. ਮੇਰੇ ਕੋਲ ਫਾਈਲ ਨਹੀਂ ਆਈ।
S M Z news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।